ਜੋ ਨੁਸਖਾ, ਜੋ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕਰਨਾ ਹੈ, ਉਹਨਾਂ ਦਾ ਕਹਿਣਾ ਹੈ ਕਿ ਇਹ ਤਾਕਤ ਦੀ ਮਸ਼ੀਨ ਵਾਲਾ ਫਾਰਮੂਲਾ ਹੈ, ਤੁਹਾਡੇ ਸਰੀਰ ਦੇ ਵਿੱਚ ਤਾਕਤ ਦੀ ਮਸ਼ੀਨ ਲੱਗ ਜਾਏਗੀ।
ਜੋ ਅੱਜ ਅਸੀਂ ਲੈ ਕੇ ਆਏ ਹਾਂ, ਜਿਹਨੂੰ ਅਸੀਂ ਕਹਿੰਦੇ ਆ ਵੀ ਤਾਕਤ ਦੀ ਮਸ਼ੀਨ, ਤਾਕਤ ਦੀ ਮਸ਼ੀਨ ਹੈਗੀ ਹੈ ਨੇਚਰ ਦੇ ਨਾਲ। ਨੇਚਰ ਨੇ ਸਾਨੂੰ ਆਹ ਚੀਜ਼ਾਂ ਦਿੱਤੀਆਂ, ਬਹੁਤ ਤਗੜਾ ਗਿਫਟ ਏ। ਇਹ ਇਹਨਾਂ ਨੂੰ ਇੱਕ ਮਿੰਟ ਲਈ, ਪੂਰਾ ਇੱਕ ਮਿੰਟ ਲਾਣਾ ਜੀ ਆਪਾਂ।
ਰੋਸਟ ਕਰਨੇ,
ਹਾਂ, ਇਹਨਾਂ ਨੂੰ ਲਾਈਟ ਜਿਹੜੀ ਹੈਗੀ ਨਾ ਥੋੜ੍ਹੀ ਅੱਗ ਦੇ ਉੱਤੇ ਰੋਸਟ ਕਰਨਾ, ਹਲਕੀ ਫਲੇਮ ਦੇ ਉੱਤੇ ਰੋਸਟ ਕਰਨਾ ਸਰ।
ਹਲਕੀ ਫਲੇਮ।
ਤੁਹਾਡਾ ਪਾਰਟਨਰ ਤੁਹਾਨੂੰ ਆਪ ਕਹੇਗਾ ਵੀ ਕੀ ਕੀਤਾ ਤੂੰ ਆਹ ਦੱਸ, ਵੀ ਇੰਨੀ ਤਾਕਤ, ਇੰਨੀ ਐਨਰਜੀ ਤੇਰੇ ਵਿੱਚ ਪਹਿਲਾਂ ਤਾਂ ਬਿਲਕੁਲ ਨਹੀਂ ਸੀ ਹੈਗੀ, ਇੰਨੀ ਤਾਕਤ, ਇੰਨੀ ਐਨਰਜੀ ਦਾ ਖਜ਼ਾਨਾ ਇਹ ਮਸ਼ੀਨ ਤੈਨੂੰ ਕਿੱਥੋਂ ਲੱਭ ਗਈ ਤਾਕਤ ਬਣਾਉਣ ਵਾਲੀ।
Vaid ਜੀ, ਤੁਸੀਂ ਕਹਿ ਰਹੇ ਹੋ ਕਿ ਸਰਦੀਆਂ ਦੇ ਵਿੱਚ ਬੰਦੇ ਨੂੰ ਖਾਸ ਤਾਕਤ ਦੀ ਲੋੜ ਹੁੰਦੀ ਹੈ ਜਦੋਂ ਹਰ ਪਾਸਿਓਂ ਹੱਡ ਚੀਰਵੀਂ ਠੰਡ ਪੈਂਦੀ।
ਵੀ ਸਕੂਟਰੀ ਸਟਾਰਟ ਨਹੀਂ ਹੋਣ ਡਈ ਅਤੇ ਕਿੱਕਾਂ ਮਾਰ ਮਾਰ ਕੇ ਹੰਬ ਜਾਂਦੇ ਹਾਂ, ਸਕੂਟਰੀ ਓਵਰ ਭਾਵੇਂ ਹੋ ਜਾਏ ਪਰ ਸਟਾਰਟ ਨਹੀਂ ਹੋਣੀ। ਅਤੇ ਜਿਹੜਾ ਅੱਜ ਦਾ ਅਸੀਂ ਫਾਰਮੂਲਾ ਲੈ ਕੇ ਆਏ ਹਾਂ, ਉਹਦੇ ਨਾਲ ਇੰਨੀ ਤਾਕਤ, ਇੰਨੀ ਐਨਰਜੀ, ਇੰਨੀ ਜਾਨ ਤੁਹਾਡੇ ਸਰੀਰ 'ਚ ਆ ਜਾਣੀ ਹੈ ਵੀ ਤੁਸੀਂ ਜਸਟ ਸਕੂਟਰੀ ਵਾਲੇ ਪਾਸੇ ਦੇਖਣਾ ਹੀ ਹੈ, ਸਟਾਰਟ ਹੋ ਕੇ ਉਹਨੇ ਯਾਮਾ ਥ੍ਰੀ ਫਿਫਟੀ ਆਪਣੇ ਆਪ ਬਣ ਜਾਣਾ।
ਸਰਦੀਆਂ 'ਚ ਜਿਹੜੀਆਂ ਦਿੱਕਤਾਂ ਹੈਗੀਆਂ ਨੇ, ਬਹੁਤ ਵਾਰ ਹੁੰਦਾ ਕਿ ਅਸੀਂ ਗਰਮ ਸਮਾਨ ਖਾ ਲੈਂਦੇ ਹਾਂ, ਪਿੰਨੀਆਂ ਖਾ ਲੈਂਦੇ ਹਾਂ, ਬਦਾਮ ਅਸੀਂ ਜ਼ਿਆਦਾ ਖਾ ਲੈਂਦੇ ਹਾਂ, ਔਰ ਕਈ ਵਾਰ ਹੁੰਦਾ ਕਿ ਜਿਹੜੇ ਸਾਡੇ ਭਰਾ ਨੌਨ ਵੈਜ ਪਸੰਦ ਕਰਦੇ ਨੇ, ਉਹ ਨੌਨ ਵੈਜ ਵੀ ਕਈ ਵਾਰ ਜ਼ਿਆਦਾ ਖਾਧਾ ਜਾਂਦਾ, ਉਹਦੇ ਕਰਕੇ ਗਰਮੀ ਬੜੀ ਆ ਜਾਂਦੀ ਹੈ, ਤੇ ਉਹਨਾਂ ਦਾ ਕੋਈ ਹੱਲ ਹੈ ਜੀ ਫਿਰ?
ਸਰਦੀ ਦੇ ਮੌਸਮ ਦੇ ਵਿੱਚ ਬਿਲਕੁਲ ਇਹਦਾ ਵਿਪਰੀਤ ਹੁੰਦਾ, ਉਲਟ ਹੁੰਦਾ ਕਿ ਪਾਣੀ ਦਾ ਇਨਟੇਕ ਘੱਟ ਜਾਂਦਾ, ਉੱਤੋਂ ਆਪਾਂ ਗਰਮ ਚੀਜ਼ਾਂ ਜਿਹੜੀਆਂ ਖੁੱਲ੍ਹੇ ਦਿਲ ਨਾਲ ਖਾਣੀਆਂ ਸ਼ੁਰੂ ਕਰ ਦਿੰਦੇ ਹਾਂ। ਇਹ ਮਸ਼ੀਨ ਤੁਹਾਡੀ ਹੈ, ਜਦੋਂ ਮਰਜ਼ੀ ਤੁਹਾਨੂੰ ਲੱਗੇ ਵੀ ਤਾਕਤ ਦੀ ਥੋੜ੍ਹੀ ਜਿਹੀ ਵੀ ਕਮੀ ਆ ਗਈ ਅਤੇ ਨਾਲ ਹੀ ਰੇਸ ਦਿਓ ਅਤੇ ਪੂਰਾ ਤੇਜ਼ ਭਜਾਓ ਉਹਨੂੰ। ਆਹ ਹੈਗਾ ਜੀ ਮੇਨ ਚੀਜ਼ ਜਿਹਦੇ ਨਾਲ ਅੰਦਰ ਸਰੀਰ ਦੇ ਤਾਕਤ ਬਣਨੀ ਹੈ, ਐਨਰਜੀ ਬਣਨੀ ਹੈ।
ਤੇ ਫਿਰ ਇਹ ਫਾਰਮੂਲਾ ਨੁਸਖਾ ਬਣਾਉਣਾ ਕਿਵੇਂ, ਸਾਨੂੰ ਇਹ ਵੀ ਦੱਸ ਦਿਓ, ਤੇ ਇਹਦੇ ਫਾਇਦੇ ਕੀ ਕੀ ਹੋਣ ਵਾਲੇ ਨੇ।
ਮਗਜ ਹੈਗੇ ਨੇ ਦੋਨੋਂ ਰੰਗਾਂ ਦੇ, ਸਫੇਦ ਰੰਗ ਦੇ ਵੀ ਅਤੇ ਹਰੇ ਰੰਗ ਦੇ ਵੀ, ਅਤੇ ਨਾਲ ਇਹਦੇ ਵਿੱਚ ਲਾਚੀਆਂ ਦੇ ਦਾਣੇ। ਦੋਨੋਂ ਚੀਜ਼ਾਂ ਦੀ ਪ੍ਰੋਪਰਟੀ ਇਹ ਵੇ ਕਿ ਬਲੱਡ ਦਾ ਫਲੋ ਵਧਾਉਂਦੀਆਂ ਨੇ। ਇਹ ਆਹ ਦੇਖੋ ਜੀ।
ਖਾਣਾ ਕਿਵੇਂ ਹੈ, ਠੰਡਾ ਹੋਣ ਤੋਂ ਬਾਅਦ ਖਾਣਾ ਜਾਂ ਗਰਮ ਗਰਮ ਨੂੰ ਇਹਨੂੰ ਜਿਹੜਾ ਅਸੀਂ ਇਨਟੇਕ ਕਰਨਾ? ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਇੰਨੇ ਦਿਨੀ punjab ਦੇ ਵਿੱਚ ਹੱਡਾਂ ਨੂੰ ਜਮਾ ਦੇਣ ਵਾਲੀ ਜਿਹੜੀ ਠੰਡ ਹੈ ਉਹ ਪੈ ਰਹੀ ਹੈ। ਅਜਿਹੇ ਦੇ ਵਿੱਚ ਜਿਹੜੀ ਤਾਕਤ ਹੈਗੀ ਹੈ, ਕਮਜ਼ੋਰ ਲੋਕ ਹੈਗੇ ਨੇ, ਉਹਨਾਂ ਦਾ ਰਜਾਈਆਂ ਛੱਡਣ ਦਾ ਬਿਲਕੁਲ ਵੀ ਮਨ ਨਹੀਂ ਹੈ। ਕਮਜ਼ੋਰੀ ਹੋਵੇ, ਦਰਦ ਹੋਵੇ, ਹਰ ਪਾਸਿਓਂ ਲਗਭਗ ਉਹਨਾਂ ਨੂੰ ਜਿਹੜੀ ਮਾਰ ਹੈਗੀ ਆ ਉਹ ਇਸ ਵੇਲੇ ਠੰਡ ਕਰਕੇ ਪੈ ਰਹੀ ਹੈ। ਪਰ ਅੱਜ ਅਸੀਂ ਪਹੁੰਚੇ ਹਾਂ ਇੱਕ ਵਾਰ ਮੁੜ ਤੋਂ jalandhar ਨਰਿੰਦਰ ਸਿਨੇਮਾ ਦੇ ਬਿਲਕੁਲ ਸਾਹਮਣੇ ਪੀਰ ਬਾਬਾ ਮਾਰਕੀਟ ਦੇ ਵਿੱਚ, ਜਿੱਥੇ ਬੈਠੇ ਨੇ ਦੁਕਾਨ ਨੰਬਰ ਇੱਕ ਦੇ ਵਿੱਚ ਆਪਣਾ ਕਲੀਨਿਕ ਦੇ ਉੱਤੇ ਗੋਰਿਆਂ ਦੇ vaid। ਅੱਜ ਉਹਨਾਂ ਨੇ ਜੋ ਨੁਸਖਾ, ਜੋ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕਰਨਾ ਹੈ, ਉਹਨਾਂ ਦਾ ਕਹਿਣਾ ਹੈ ਕਿ ਇਹ ਤਾਕਤ ਦੀ ਮਸ਼ੀਨ ਵਾਲਾ ਫਾਰਮੂਲਾ ਹੈ, ਤੁਹਾਡੇ ਘਰ ਦੇ ਵਿੱਚ, ਤੁਹਾਡੇ ਸਰੀਰ ਦੇ ਵਿੱਚ ਤਾਕਤ ਦੀ ਮਸ਼ੀਨ ਲੱਗ ਜਾਏਗੀ। ਕਿਹੜਾ ਨੁਸਖਾ, ਕਿਹੜਾ ਫਾਰਮੂਲਾ, ਉਹ ਵੀ ਅਸੀਂ ਤੁਹਾਡੇ ਨਾਲ ਦੱਸਾਂਗੇ। ਪਹਿਲਾਂ ਹਮੇਸ਼ਾ ਦੀ ਤਰ੍ਹਾਂ ਸਵਾਗਤ ਕਰ ਲੈਂਦੇ ਹਾਂ, ਬੜਾ ਕੀਮਤੀ ਸਮਾਂ ਹੁੰਦਾ ਹੈ, ਆਪਣੇ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕਰਦੇ ਨੇ। vaid ਜੀ, ਬਹੁਤ ਬਹੁਤ ਸਵਾਗਤ ਹੈ haqeeqat tv punjabi ਤੇ ਇੱਕ ਵਾਰ ਫੇਰ ਜੀ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਵੀਰ, ਮੇਰਾ vaid Harshvir Singh ਦਾ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ vaid ਜੀ, ਤੁਸੀਂ ਕਹਿ ਰਹੇ ਹੋ ਕਿ ਸਰਦੀਆਂ ਦੇ ਵਿੱਚ ਬੰਦੇ ਨੂੰ ਖਾਸ ਤਾਕਤ ਦੀ ਲੋੜ ਹੁੰਦੀ ਹੈ ਜਦੋਂ ਹਰ ਪਾਸਿਓਂ ਹੱਡ ਚੀਰਵੀਂ ਠੰਡ ਪੈਂਦੀ ਹੋਵੇ, ਉਹ ਕੀ ਤਰਕ ਹੈਗਾ ਜੀ ਤੁਹਾਡਾ?
ਦੇਖੋ ਜੀ, ਸਰਦੀਆਂ ਦੇ ਵਿੱਚ ਜਿਹੜੀਆਂ ਆਪਣੀਆਂ ਨਾੜਾਂ ਨੇ ਨਾ, ਉਹਦੇ ਵਿੱਚ ਜਿਹੜੀਆਂ ਨਾੜਾਂ ਹੁੰਦੀਆਂ ਉਹ ਸੁੰਗੜ ਜਾਂਦੀਆਂ ਨੇ। ਸੁੰਗੜ ਜਾਂਦੀਆਂ ਕਿਉਂ ਸੁੰਗੜ ਜਾਂਦੀਆਂ? ਕਿਉਂਕਿ ਬਲੱਡ ਦਾ ਜਿਹੜਾ ਫਲੋ ਹੈ ਉਹ ਘੱਟ ਜਾਂਦਾ ਕਾਫੀ। ਬਲੱਡ ਦਾ ਫਲੋ ਘਟਣ ਕਰਕੇ ਜਿਹੜੀ ਆਪਣੀ ਅੰਦਰ ਜਿਹੜਾ ਸਿਸਟਮ ਚੱਲਦਾ ਆਪਣੇ ਪਾਰਟਨਰ ਨੂੰ ਸੈਟਿਸਫਾਈ ਕਰਨ ਦਾ ਜਾਂ ਕੁਛ ਵੀ ਹੈ, ਉਹ ਸਿਸਟਮ ਜਿਹੜਾ ਬਹੁਤ ਜ਼ਿਆਦਾ ਸਲੋ ਹੋ ਜਾਂਦਾ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਵੀ ਸਕੂਟਰੀ ਸਟਾਰਟ ਨਹੀਂ ਹੋਣ ਡਈ ਅਤੇ ਕਿੱਕਾਂ ਮਾਰ ਮਾਰ ਕੇ ਹੰਬ ਜਾਂਦੇ ਹਾਂ, ਸਕੂਟਰੀ ਓਵਰ ਭਾਵੇਂ ਹੋ ਜਾਏ ਪਰ ਸਟਾਰਟ ਨਹੀਂ ਹੋਣੀ। ਅਤੇ ਜਿਹੜਾ ਅੱਜ ਦਾ ਅਸੀਂ ਫਾਰਮੂਲਾ ਲੈ ਕੇ ਆਏ ਹਾਂ, ਉਹਦੇ ਨਾਲ ਇੰਨੀ ਤਾਕਤ, ਇੰਨੀ ਐਨਰਜੀ, ਇੰਨੀ ਜਾਨ ਤੁਹਾਡੇ ਸਰੀਰ 'ਚ ਆ ਜਾਣੀ ਹੈ ਵੀ ਤੁਸੀਂ ਜਸਟ ਸਕੂਟਰੀ ਵਾਲੇ ਪਾਸੇ ਦੇਖਣਾ ਹੀ ਹੈ, ਸਟਾਰਟ ਹੋ ਕੇ ਉਹਨੇ ਯਾਮਾ ਥ੍ਰੀ ਫਿਫਟੀ ਆਪਣੇ ਆਪ ਬਣ ਜਾਣਾ। ਵੀ ਤੁਹਾਨੂੰ ਆਪ ਨੂੰ ਪਤਾ ਲੱਗੇਗਾ ਵੀ ਤੁਹਾਡਾ ਪਾਰਟਨਰ ਤੁਹਾਨੂੰ ਆਪ ਕਹੇਗਾ ਵੀ ਕੀ ਕੀਤਾ ਤੂੰ ਆਹ ਦੱਸ, ਵੀ ਇੰਨੀ ਤਾਕਤ, ਇੰਨੀ ਐਨਰਜੀ ਤੇਰੇ ਵਿੱਚ ਪਹਿਲਾਂ ਤਾਂ ਬਿਲਕੁਲ ਨਹੀਂ ਸੀ ਹੈਗੀ, ਇੰਨੀ ਤਾਕਤ, ਇੰਨੀ ਐਨਰਜੀ ਦਾ ਖਜ਼ਾਨਾ ਇਹ ਮਸ਼ੀਨ ਤੈਨੂੰ ਕਿੱਥੋਂ ਲੱਭ ਗਈ ਤਾਕਤ ਬਣਾਉਣ ਵਾਲੀ।
ਹੂੰ ਹੂੰ ਅੱਛਾ, ਤੇ ਫਿਰ ਇਹ ਦੱਸੋ ਵੀ ਇਸ ਵੇਲੇ ਸਰਦੀਆਂ 'ਚ ਜਿਹੜੀਆਂ ਦਿੱਕਤਾਂ ਹੈਗੀਆਂ ਨੇ, ਬਹੁਤ ਵਾਰ ਹੁੰਦਾ ਕਿ ਅਸੀਂ ਗਰਮ ਸਮਾਨ ਖਾ ਲੈਂਦੇ ਹਾਂ, ਪਿੰਨੀਆਂ ਖਾ ਲੈਂਦੇ ਹਾਂ, ਬਦਾਮ ਅਸੀਂ ਜ਼ਿਆਦਾ ਖਾ ਲੈਂਦੇ ਹਾਂ, ਔਰ ਕਈ ਵਾਰ ਹੁੰਦਾ ਕਿ ਜਿਹੜੇ ਸਾਡੇ ਭਰਾ ਨਾਨ ਵੈਜ ਪਸੰਦ ਕਰਦੇ ਨੇ, ਉਹ ਨਾਨ ਵੈਜ ਵੀ ਕਈ ਵਾਰ ਜ਼ਿਆਦਾ ਖਾਧਾ ਜਾਂਦਾ, ਉਹਦੇ ਕਰਕੇ ਗਰਮੀ ਬੜੀ ਆ ਜਾਂਦੀ ਹੈ, ਤੇ ਉਹਨਾਂ ਦਾ ਕੋਈ ਹੱਲ ਹੈ ਜੀ ਫਿਰ?
ਜਦੋਂ ਵੀ ਅਸੀਂ ਠੰਡ ਦੇ ਮੌਸਮ ਦੇ ਵਿੱਚ ਕੋਈ ਵੀ ਗਰਮ ਚੀਜ਼ ਖਾਵਾਂਗੇ, ਸਾਡੇ ਅੰਦਰ ਗਰਮੀ ਪੈਣ ਦਾ ਚਾਂਸ ਜ਼ਿਆਦਾ ਵੱਧ ਜਾਂਦਾ। ਕਿਉਂਕਿ ਵੱਧ ਜਾਂਦਾ ਕਿਉਂਕਿ ਗਰਮੀ ਦੇ ਮੌਸਮ ਦੇ ਵਿੱਚ ਅਸੀਂ ਪਾਣੀ ਦਾ ਇਨਟੇਕ ਪ੍ਰੋਪਰ ਰੱਖਦੇ ਹਾਂ, ਸਾਨੂੰ ਬਾਰ-ਬਾਰ ਪਿਆਸ ਲੱਗਦੀ ਹੈ, ਅਸੀਂ ਪਾਣੀ ਵੱਧ ਪੀ ਲੈਂਦੇ ਹਾਂ। ਸਰਦੀ ਦੇ ਮੌਸਮ ਦੇ ਵਿੱਚ ਬਿਲਕੁਲ ਇਹਦਾ ਵਿਪਰੀਤ ਹੁੰਦਾ, ਉਲਟ ਹੁੰਦਾ ਕਿ ਪਾਣੀ ਦਾ ਇਨਟੇਕ ਘੱਟ ਜਾਂਦਾ, ਉੱਤੋਂ ਆਪਾਂ ਗਰਮ ਚੀਜ਼ਾਂ ਜਿਹੜੀਆਂ ਖੁੱਲ੍ਹੇ ਦਿਲ ਨਾਲ ਖਾਣੀਆਂ ਸ਼ੁਰੂ ਕਰ ਦਿੰਦੇ ਹਾਂ। ਜੋ ਅੱਜ ਅਸੀਂ ਲੈ ਕੇ ਆਏ ਹਾਂ, ਜਿਹਨੂੰ ਅਸੀਂ ਕਹਿੰਦੇ ਹਾਂ ਵੀ ਤਾਕਤ ਦੀ ਮਸ਼ੀਨ, ਤਾਕਤ ਦੀ ਮਸ਼ੀਨ ਹੈਗੀ ਹੈ ਨੇਚਰ ਦੇ ਨਾਲ। ਨੇਚਰ ਨੇ ਸਾਨੂੰ ਆਹ ਚੀਜ਼ਾਂ ਦਿੱਤੀਆਂ, ਬਹੁਤ ਤਗੜਾ ਗਿਫਟ ਏ।
ਇਹ ਖੂਨ ਦਾ ਦੌਰਾ ਫਾਸਟ ਕਰਨ ਦੇ ਵਿੱਚ ਮੈਂ ਉਹਨਾਂ ਜਿਹੜੀਆਂ ਟੈਕਨੀਕਲ ਟਰਮਸ ਦੇ ਵਿੱਚ ਨਹੀਂ ਜਾਂਦਾ ਵੀ ਇਹਦੇ ਵਿੱਚ ਵਿਟਾਮਿਨ ਕਿੰਨੀ ਹੈ, ਇਹ 'ਚ ਮਿਨਰਲ ਕਿੰਨੇ ਨੇ, ਇਹ 'ਚ ਪੋਟਾਸ਼ੀਅਮ ਕਿੰਨਾ, ਇਹ 'ਚ ਨਾਈਟ੍ਰੋਜਨ, ਉਹ ਚੀਜ਼ਾਂ ਜਿਹੜੀਆਂ ਨਾ ਉਹ ਡਾਕਟਰੀ ਜ਼ਬਾਨ ਦੇ ਵਿੱਚ ਆ ਜਾਂਦੀਆਂ ਆ। ਸਾਡੇ ਜਿਹੜੇ ਵੀਰ ਨੇ ਨਾ ਉਹ ਗੱਲਾਂ ਕਈ ਸਮਝਦੇ, ਕਈ ਨਹੀਂ ਸਮਝਦੇ। ਬਸ ਤੁਹਾਨੂੰ ਇੰਨਾ ਦੱਸਦਾ ਵੀ ਇਹ ਜਿਹੜੀ ਚੀਜ਼ ਏ, ਇਹਦੇ ਨਾਲ ਤੁਹਾਡੇ ਖੂਨ ਦਾ ਜਿਹੜਾ ਦੌਰਾ ਉਹ ਪ੍ਰੋਪਰ ਚੱਲੇਗਾ। ਜਿਹੜੀ ਠੰਡ ਦੇ ਵਿੱਚ ਜਿਹੜਾ ਆਪਣਾ ਸੁੰਗੜ ਜਾਂਦਾ, ਛੋਟਾ ਹੋ ਜਾਂਦਾ, ਸ਼ਰਿੰਕ ਕਰ ਜਾਂਦਾ, ਜਾਂ ਦੂਜੇ ਨੰਬਰ 'ਤੇ ਜਿਹੜਾ ਦੇ ਵਿੱਚ ਬਲੱਡ ਦਾ ਫਲੋ ਬਿਲਕੁਲ ਨਹੀਂ ਆਉਂਦਾ, ਜੇ ਆਉਂਦਾ ਤਾਂ ਬਹੁਤ ਘੱਟ ਆਉਂਦਾ ਅਤੇ ਆਪਣੇ ਫਾਰਗ ਹੋਣ ਤੋਂ ਪਹਿਲਾਂ ਹੀ ਉਹ ਜਿਹੜਾ ਫਲੋ ਹੈ ਉਹ ਚਲੇ ਜਾਂਦਾ, ਇੰਬੈਰਸਿੰਗ ਹੋ ਜਾਂਦਾ, ਸ਼ਰਮਿੰਦਗੀ ਦਾ ਕਾਰਨ ਬਣ ਜਾਂਦਾ, ਪਾਰਟਨਰ ਸਾਹਮਣੇ ਅੱਖਾਂ ਨੀਵੀਆਂ ਹੋ ਜਾਂਦੀਆਂ। ਉਹ ਜਿਹੜਾ
ਤੇ ਫਿਰ ਇਹ ਤਾਕਤ ਦਊਗੀ, ਤੁਸੀਂ ਕਹਿ ਰਹੇ ਹੋ ਤਾਕਤ ਦੀ ਮਸ਼ੀਨ ਕਿਵੇਂ ਹੈ ਜੀ ਇਹ?
ਤਾਕਤ ਦੀ ਮਸ਼ੀਨ ਇੱਦਾਂ ਆ ਵੀ ਅਸੀਂ ਛੋਟੇ ਹੁੰਦੇ ਹੱਸਦੇ ਹੁੰਦੇ ਸੀ ਵੀ ਕੋਈ ਮੁੰਡਾ ਸਕੂਟਰ ਮੋਟਰਸਾਈਕਲ ਆਏ ਅਤੇ ਨਾ ਬੰਦ ਕਰੇ ਅਤੇ ਸਟਾਰਟ ਸਟਾਰਟ ਕਰਦਾ ਛੱਡ ਜੇ, ਅਤੇ ਅਸੀਂ ਉਹਨੂੰ ਕਹਿੰਦੇ ਵੀ ਕੀ ਗੱਲ ਤੇਰੇ ਪਾ ਪਾਪੇ ਦਾ ਪੈਟਰੋਲ ਪੰਪ ਲੱਗਾ? ਅਤੇ ਉਹ ਕਹਿੰਦਾ ਨਹੀਂ ਜੀ, ਪਾਪੇ ਦਾ ਪੈਟਰੋਲ ਪੰਪ ਨਹੀਂ ਹੈਗਾ, ਵੀ ਸਾਡੇ ਮਾਮੇ ਦਾ ਹੈਗਾ। ਉਹ ਹਾਸੇ ਵਾਲੀ ਗੱਲ ਹੈ ਵੀ ਉਹ ਇੰਨੀ ਗੱਲ ਕਰਕੇ ਅਤੇ ਉਹਨੂੰ ਕਹਿ ਦਿੰਦਾ। ਇਹ ਜਿਹੜੀ ਮਸ਼ੀਨ ਇਹਦਾ ਮਸ਼ੀਨ ਦਾ ਕੀ ਮਤਲਬ ਹੈ ਵੀ ਤੁਹਾਡੇ ਘਰ 'ਚ ਮਸ਼ੀਨ ਲੱਗ ਜਾਏਗੀ, ਤੁਹਾਡੀ ਆਪਣੀ ਮਸ਼ੀਨ, ਪੈਟਰੋਲ ਪੰਪ ਵਾਲੀ ਗੱਲ ਹੋ ਗਈ ਵੀ ਤੁਹਾਡਾ ਆਪਣਾ ਪੰਪ ਹੈ, ਜਦੋਂ ਮਰਜ਼ੀ ਤੇਲ ਪਾਓ, ਜਿੰਨਾ ਮਰਜ਼ੀ ਫੂਕੋ ਅਤੇ ਜਿੰਨਾ ਮਰਜ਼ੀ ਫੇਰ ਭਰਾਓ।
ਜੀ ਜੀ
ਠੀਕ ਹੈ ਜੀ, ਤੁਹਾਡੇ ਘਰ ਦੇ ਅੰਦਰ ਹੀ ਪੰਪ ਲਾ ਤਾ ਆਪਾਂ। ਉਹ ਹਿਸਾਬ ਇਹ ਵੀ ਇਹ ਮਸ਼ੀਨ ਤੁਹਾਡੀ ਹੈ, ਜਦੋਂ ਮਰਜ਼ੀ ਤੁਹਾਨੂੰ ਲੱਗੇ ਵੀ ਤਾਕਤ ਦੀ ਥੋੜ੍ਹੀ ਜਿਹੀ ਵੀ ਕਮੀ ਆ ਗਈ ਅਤੇ ਨਾਲ ਹੀ ਰੇਸ ਦਿਓ ਅਤੇ ਪੂਰਾ ਤੇਜ਼ ਭਜਾਓ ਉਹਨੂੰ ਜਿੱਥੇ ਤੱਕ ਭੱਜਦਾ।
ਜੀ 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 ਤੇ ਫਿਰ ਇਹ ਫਾਰਮੂਲਾ ਨੁਸਖਾ ਬਣਾਉਣਾ ਕਿਵੇਂ, ਸਾਨੂੰ ਇਹ ਵੀ ਦੱਸ ਦਿਓ ਤੇ ਇਹਦੇ ਫਾਇਦੇ ਕੀ ਕੀ ਹੋਣ ਵਾਲੇ ਨੇ।
ਬਹੁਤ ਆਸਾਨ ਹੈ ਜੀ ਫਾਰਮੂਲਾ, ਤੁਸੀਂ ਸੁਣੋਗੇ, ਸਮਝੋਗੇ ਅਤੇ ਤੁਹਾਡੀ ਜ਼ਿੰਦਗੀ ਬਦਲ ਜਾਏਗੀ। ਇਹ ਫਾਰਮੂਲਾ ਮੇਰੇ ਵੀਰਾਂ ਨੂੰ ਮੈਂ ਇੱਕ ਗੱਲ ਸਪਸ਼ਟ ਕਰਦਾ, ਕਲੀਅਰ ਕਰਦਾ ਵੀ ਇਹ ਫਾਰਮੂਲਾ ਅਸੀਂ ਐਜੂਕੇਸ਼ਨਲ ਪਰਪਸ 'ਤੇ ਬਣਾਉਂਦੇ ਪਏ ਹਾਂ। ਠੀਕ ਹੈ, ਕਿਸੇ ਵੀ ਮੇਰੇ ਵੀਰ ਨੇ ਕੋਈ ਵੀ ਮੇਰਾ ਫਾਰਮੂਲਾ ਵਰਤਣਾ ਅਤੇ ਜ਼ਰੂਰ ਆਪਣੇ ਐਕਸਪਰਟ ਦੀ, ਆਪਣੇ ਡਾਕਟਰ ਦੀ ਸਲਾਹ ਲੈ ਕੇ ਫਿਰ ਵਰਤਣਾ। ਅਸੀਂ ਇੱਕ ਅਵੇਅਰਨੈਸ ਸਪਰੈਡ ਕਰਦੇ ਹਾਂ, ਉਹਦੇ ਕਰਕੇ ਆਪਾਂ ਜਿਹੜੇ ਵੀਡੀਓ ਬਣਾਉਂਦੇ ਹਾਂ। ਕਿਸੇ ਵੀ ਮੇਰੇ ਵੀਰ ਭਰਾ ਨੇ ਕਿਸੇ ਵੀ ਫਾਰਮੂਲੇ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੈ, ਪਹਿਲਾਂ ਤਿੰਨ ਟੈਸਟ ਦਾ ਨਾਂ ਨੋਟ ਕਰ ਲਓ, ਇੱਕ ਯੂਰਿਨ ਟੈਸਟ ਰੂਟੀਨ ਵਾਲਾ, ਇੱਕ ਸੀਮਨ ਦਾ ਟੈਸਟ ਰੂਟੀਨ ਵਾਲਾ, ਟੈਸਟੋਸਟੇਰੋਨ ਦਾ ਟੋਟਲ ਟੈਸਟ। ਆਹ ਤਿੰਨ ਟੈਸਟ ਲੈ ਕੇ ਮੇਰਾ ਭਰਾ ਕੋਈ ਵੀ ਮੇਰੇ ਕੋਲ ਆ ਜੇ, ਫ੍ਰੀ ਆਫ ਕਾਸਟ ਸਲਾਹ ਦੇਵਾਂਗੇ। ਜੇ ਕਿਸੇ ਨੂੰ ਨੁਸਖੇ ਦਾ ਫਾਇਦਾ ਨਹੀਂ ਵੀ ਹੁੰਦਾ, ਫਿਰ ਵੀ ਉਹਨੂੰ ਉਹਦੇ ਟੈਸਟਾਂ ਦੇ ਅਕੋਰਡਿੰਗ ਜਿਹੜਾ ਬੈਸਟ ਨੁਸਖਾ ਹੋਏਗਾ ਦੱਸ ਦਾਂਗੇ। ਜੇ ਇਨ ਕੇਸ ਸੌ ਦੇ ਵਿੱਚੋਂ ਦੋ ਚਾਰ ਪਰਸੈਂਟ ਪੇਸ਼ੈਂਟ ਇੱਦਾਂ ਦੇ ਵੀ ਆਉਂਦੇ ਨੇ ਜਿਨ੍ਹਾਂ ਨੂੰ ਨੁਸਖੇ ਨਾਲ ਨਹੀਂ ਵੀ ਗੱਲ ਬਣਦੀ, ਜਿਨ੍ਹਾਂ ਦੀ ਸਟੇਜ ਬਹੁਤ ਵਧੀਆ ਹੁੰਦੀ ਹੈ, ਉਹਨਾਂ ਲਈ ਟਰੀਟਮੈਂਟ ਵੀ ਅਵੇਲੇਬਲ ਹੈ, ਉਹਨਾਂ ਲਈ ਦਵਾਈ ਵੀ ਦਿੰਦੇ ਹਾਂ। ਬਟ ਕੋਸ਼ਿਸ਼ ਕਰੀਦੀ ਹੈ ਸੌ ਪਰਸੈਂਟ ਆਪਣੀ ਵੀ ਆਪਾਂ ਤੁਹਾਡਾ ਮਸਲਾ ਜਿਹੜਾ ਨੁਸਖੇ ਨਾਲ ਕੁਦਰਤੀ ਤਰੀਕੇ ਨਾਲ ਹੱਲ ਕਰ ਦਈਏ, ਦਵਾਈਆਂ ਵਾਲੇ ਚੱਕਰ 'ਚ ਆਪਾਂ ਨੂੰ ਨਾ ਪੈਣਾ ਪਏ।
ਜੀ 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 ਇਹ ਹੈ ਕੀ ਚੀਜ਼ ਜੀ?
ਆਪਾਂ ਹੁਣ ਸਿੱਧਾ ਫਾਰਮੂਲੇ ਵਾਲੇ ਪਾਸੇ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਇੱਥੇ ਆ ਜਾਂਦੇ ਹਾਂ। ਇਹ ਬੀਜ ਹੈਗੇ ਨੇ ਜੀ, ਇਹ ਮਿਕਸ ਬੀਜ ਨੇ ਆਪਣਾ, ਹਰੇ ਹਰੇ ਬੀਜ ਵੀ ਹੈਗੇ ਨੇ, ਚਿੱਟੇ ਬੀਜ ਵੀ ਹੈਗੇ ਨੇ, ਜਿਹਨੂੰ ਆਪਾਂ ਕੱਦੂ ਦੇ ਬੀਜ ਕਹਿ ਦਿੰਦੇ ਹਾਂ, ਪੰਪਕਿਨ ਸੀਡ ਅੰਗਰੇਜ਼ੀ ਵਾਲੇ ਵੀਰਾਂ ਲਈ।
ਇਹ ਹੈਗੀ ਜੀ ਹਾਂ ਮਗਜ ਵੀ ਕਹਿ ਦਿੰਦੇ ਆ ਜੀ।
ਮਗਜ਼ ਵੀ ਕਹਿ ਦਿੰਦੇ ਨੇ ਜੀ ਅਸੀਂ ਮਗਜ਼ ਵੀ, ਰਲ ਮਿਲ ਮੇ ਮਗਜ਼।
ਤੇ ਹਾਂਜੀ ਹਾਂਜੀ ਇਹਦੇ ਵਿੱਚ ਆ ਹੈਗੇ ਜੀ ਲਾਚੀਆਂ ਦੇ ਬਰੀਕ ਦਾਣੇ। ਲਾਚੀਆਂ ਨੂੰ ਕੁੱਟ ਕੇ ਇਹਦੇ ਦਾਣੇ ਪਹਿਲਾਂ ਹੀ ਬਣਾਏ ਹੋਏ ਨੇ, ਲਾਚੀਆਂ ਦੇ ਦਾਣੇ। ਇਹ 'ਚ ਮਗਜ ਹੈਗੇ ਨੇ ਦੋਨੋਂ ਰੰਗਾਂ ਦੇ, ਸਫੇਦ ਰੰਗ ਦੇ ਵੀ ਅਤੇ ਹਰੇ ਰੰਗ ਦੇ ਵੀ, ਅਤੇ ਨਾਲ ਇਹਦੇ ਵਿੱਚ ਲਾਚੀਆਂ ਦੇ ਦਾਣੇ। ਇਹ ਆਹ ਹੈਗਾ ਜੀ ਮੇਨ ਚੀਜ਼ ਜਿਹਦੇ ਨਾਲ ਅੰਦਰ ਸਰੀਰ ਦੇ ਤਾਕਤ ਬਣਨੀ ਹੈ, ਐਨਰਜੀ ਬਣਨੀ ਹੈ, ਜਿਹਦੇ ਨਾਲ ਦੇ ਵਿੱਚ ਬਲੱਡ ਦਾ ਜਿਹੜਾ ਫਲੋ ਹੈ ਉਹ ਪੂਰਾ ਬਣਨਾ।
ਹੂੰ ਹੂੰ
ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਦੇਸੀ ਘਿਓ ਦੇ ਵਿੱਚ ਰੋਸਟ ਕਰਾਂਗੇ।
ਜੀ। ਇਹ ਦੇਸੀ ਘੀ ਪਾਇਆ ਹੋਇਆ ਜੀ ਆਲਰੇਡੀ?
ਆਹ ਦੇਖੋ ਜੀ, ਆਪਾਂ ਟਾਈਮ ਬਚਾਉਣ ਲਈ ਪਹਿਲਾਂ ਹੀ ਪਾਇਆ ਹੋਇਆ।
ਹੂੰ
ਇਹ ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਾਂਗਾ ਇੱਕ ਵਾਰੀ
ਹੂੰ
ਇਹਦੇ ਵਿੱਚ
ਜੀ, ਇਹ ਪਾਤੇ ਜੀ ਸਾਰੇ,
ਪਾ ਕੇ ਇਹਨਾਂ ਨੂੰ ਇੱਕ ਮਿੰਟ ਲਈ, ਪੂਰਾ ਇੱਕ ਮਿੰਟ ਲਾਣਾ ਜੀ ਆਪਾਂ।
ਰੋਸਟ ਕਰਨੇ ਨੇ
ਹਾਂ, ਇਹਨਾਂ ਨੂੰ ਲਾਈਟ ਜਿਹੜੀ ਹੈਗੀ ਨਾ ਥੋੜ੍ਹੀ ਅੱਗ ਦੇ ਉੱਤੇ ਰੋਸਟ ਕਰਨਾ, ਹਲਕੀ ਫਲੇਮ ਦੇ ਉੱਤੇ ਰੋਸਟ ਕਰਨਾ ਸਰ।
ਹਲਕੀ ਫਲੇਮ। ਹੂੰ ਹੂੰ
ਜਦੋਂ ਇਹ ਚੰਗੀ ਤਰ੍ਹਾਂ ਰੋਸਟ ਹੋ ਗਏ, ਉਹਦੇ ਵਿੱਚ ਆਪਾਂ ਜਿਹੜਾ ਆਪਣਾ ਫਾਈਨਲ ਸਮਾਨ ਹੈ ਜੋ ਚਕੁੰਦਰ ਹੈ ਅਤੇ ਗਾਜਰ ਹੈ, ਉਹ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ।
ਹੂੰ ਹੂੰ ਚੁਕੰਦਰ ਤੇ ਗਾਜਰ ਕੀ ਕਰੇਗੀ?
ਚਕੁੰਦਰ ਅਤੇ ਗਾਜਰ ਦੋਨੋਂ ਚੀਜ਼ਾਂ ਦੀ ਪ੍ਰੋਪਰਟੀ ਇਹ ਵੇ ਕਿ ਬਲੱਡ ਦਾ ਫਲੋ ਵਧਾਉਂਦੀਆਂ ਨੇ। ਜੇ ਬਲੱਡ ਦੇ ਵਿੱਚ ਥੋੜ੍ਹੀ ਬਹੁਤੀ ਕਿਤੇ ਕਮੀ ਪੇਸ਼ੀ ਹੁੰਦੀ ਹੈ, ਬਲੱਡ ਘੱਟ ਬਣਦਾ ਬਾਡੀ ਦੇ ਵਿੱਚ।
ਜੀ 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 ਜੀ। ਤੇ ਉਸ ਤੋਂ ਬਾਅਦ ਇਹਨਾਂ ਦੇ ਪਾ ਦੇਣਾ ਜੀ।
ਹਾਂਜੀ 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 ਇਹ ਆਹ ਦੇਖੋ ਜੀ,
ਇਹਨੂੰ ਵੀ ਹਲਕੀ ਫਲੇਮ ਤੇ ਛੱਡਣਾ ਜੀ।
ਇਹ ਬੜਾ ਹੀ ਹਾਂਜੀ ਹਲ ਘੱਟੋ ਘੱਟ ਤਿੰਨ ਮਿੰਟ ਜੀ ਟੋਟਲ, ਦੋਨੋਂ ਚੀਜ਼ਾਂ ਨੂੰ ਚਾਰ ਮਿੰਟ ਜੀ।
ਇਹਨੂੰ ਕਿੰਨਾ ਟਾਈਮ ਛੱਡਣਾ? ਹੂੰ
ਇਹਦੇ ਵਿੱਚ ਫਰੂਕੀ ਸਾਹਿਬ ਇੰਨੀ ਤਾਕਤ, ਇੰਨੀ ਐਨਰਜੀ ਆ ਜਾਣੀ ਹੈ ਸਰੀਰ ਦੇ ਵਿੱਚ ਕਿ ਮੇਰੇ ਵੀਰਾਂ ਨੇ ਆਪ ਤੁਹਾਨੂੰ ਕਮੈਂਟ ਕਰ ਕਰਕੇ ਦੱਸਣਾ।
ਹੂੰ ਇਹਨਾਂ ਨੂੰ ਹਲਕੀ ਫਲੇਮ ਤੇ ਕਿੰਨਾ ਟਾਈਮ ਛੱਡ ਦੇਣਾ ਜੀ?
ਘੱਟੋ ਘੱਟ ਚਾਰ ਮਿੰਟ ਜੀ ਟੋਟਲ ਦੋਨਾਂ ਚੀਜ਼ਾਂ ਨੂੰ, ਇੱਕ ਮਿੰਟ ਉਹਨੂੰ, ਤਿੰਨ ਮਿੰਟ ਇਹਨੂੰ, ਚਾਰ ਮਿੰਟ ਟੋਟਲ।
ਅੱਛਾ ਜੀ ਜੀ ਜੀ। ਤੇ ਨੁਸਖਾ ਹੈਗਾ ਜਿਹੜਾ ਨਾਲੋਂ ਨਾਲ ਤਿਆਰ ਹੋ ਰਿਹਾ, ਔਰ ਅੱਜ ਜਿਹੜੀ ਹੈਗੀ ਹੈ ਨੁਸਖਾ ਫਾਰਮੂਲਾ ਜਿਹੜਾ ਗੋਰਿਆਂ ਦੇ ਵੈਦ ਵੈਦ ਹਰਸ਼ਵੀਰ ਜੀ ਦੇ ਰਹੇ ਨੇ, ਇਹ ਕਹਿ ਰਹੇ ਨੇ ਕਿ ਇਹ ਇਸ ਤਰ੍ਹਾਂ ਦਾ ਨੁਸਖਾ ਹੈਗਾ, ਇਸ ਤਰ੍ਹਾਂ ਦਾ ਫਾਰਮੂਲਾ ਹੈਗਾ ਕਿ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਮਹਿਸੂਸ ਹੋਏਗਾ ਕਿ ਤਾਕਤ ਦੀ ਮਸ਼ੀਨ ਲੱਗੀ ਹੈ।
ਕੀ ਸਾਹਿਬ, ਇਹ ਤੁਹਾਨੂੰ ਦੱਸਾਂ ਮੈਂ ਜਿਹੜਾ ਫਾਰਮੂਲਾ ਅੱਜ ਆਪਾਂ ਬਣਾਇਆ, ਜਿਹਨੂੰ ਅਸੀਂ ਕਹਿੰਦੇ ਆ ਤਾਕਤ ਦੀ ਮਸ਼ੀਨ, ਇਹ ਪਿਛਲੇ ਕਈ ਸਾਲਾਂ ਤੋਂ ਮੈਂ ਆਪਣੇ ਮਰੀਜ਼ਾਂ ਨੂੰ ਦਿੰਦਾ ਆ ਰਿਹਾ ਵਾਂ ਅਤੇ ਹਰ ਸਾਲ ਸਰਦੀਆਂ ਦੇ ਵਿੱਚ ਜਦੋਂ ਮੈਂ ਇਹਨਾਂ ਨੂੰ ਰਿਕਮੈਂਡ ਕਰਦਾ ਆਪਣੇ ਪੇਸ਼ੈਂਟਾਂ ਨੂੰ, ਬਹੁਤ ਸ਼ਾਨਦਾਰ ਰਿਜ਼ਲਟ, ਬਹੁਤ ਸ਼ਾਨਦਾਰ ਫੀਡਬੈਕ ਪੇਸ਼ੈਂਟਾਂ ਦੇ ਆਏ ਨੇ। ਇੱਕ ਫੀਡਬੈਕ ਮੈਂ ਤੁਹਾਡੇ ਨਾਲ ਔਨ ਕੈਮਰਾ ਸਾਂਝਾ ਕਰਾਂਗਾ ਅੱਜ। ਸਾਡੇ ਇੱਕ ਪੇਸ਼ੈਂਟ ਹੈਗੇ ਨੇ, ਉਹਨਾਂ ਨੇ ਮੈਨੂੰ ਇਹ ਗੱਲ ਦੱਸੀ ਵੀ ਮੈਂ ਪਿਛਲੇ ਕਈ ਸਾਲਾਂ ਤੋਂ ਕਈ ਮੈਡੀਕਲ ਸਟੋਰਾਂ ਤੋਂ ਕਈ ਦਵਾਈਆਂ ਇੱਦਾਂ ਦੀਆਂ ਖਾਧੀਆਂ ਜਿਹਦੇ ਨਾਲ ਮੈਨੂੰ ਪ੍ਰੋਪਰ ਜਿਹੜਾ ਇਰੈਕਸ਼ਨ ਵਧੀਆ ਆਏ, ਉਹਦੇ ਵਿੱਚ ਬਲੱਡ ਦਾ ਫਲੋ ਕਹਿੰਦਾ ਮੈਂ ਇੰਨਾ ਸੈਟੀਸਫਾਈ ਨਹੀਂ ਹੋਇਆ, ਕਹਿੰਦਾ ਮੈਨੂੰ ਇੱਦਾਂ ਲੱਗੇ ਵੀ ਜਿੱਦਾਂ ਮੇਰਾ ਪੁਨਰ ਜਨਮ ਹੋ ਗਿਆ ਅਤੇ ਮੇਰਾ ਨਵਾਂ ਜਨਮ ਹੋ ਗਿਆ ਅਤੇ ਮੈਨੂੰ ਇੰਨੀ ਤਾਕਤ, ਇੰਨੀ ਐਨਰਜੀ ਦਾ ਅਹਿਸਾਸ ਹੋਇਆ। ਕਹਿੰਦਾ ਮੈਂ ਦੱਸੋ ਤੁਹਾਡਾ, ਕਹਿੰਦਾ ਕਈ ਉਹ ਔਨ ਕੈਮਰਾ ਆਉਣ ਲਈ ਵੀ ਤਿਆਰ ਸੀਗੇ, ਬਟ ਮੈਂ ਕਿਹਾ ਨਹੀਂ ਵੀ ਆਪਣੀ ਪ੍ਰਾਈਵੇਸੀ ਹੈ, ਵੀ ਆਪਾਂ ਇੱਦਾਂ ਦੀ ਜਿਹੜੀ ਚੀਜ਼ ਹੈ ਆਪਣੇ ਕਿਸੇ ਵੀ ਪੇਸ਼ੈਂਟ ਨੂੰ ਜਿਹੜੀ ਉਹਦੀ ਪ੍ਰਾਈਵੇਸੀ ਹੈ ਉਹ ਨਹੀਂ ਰਿਵੀਲ ਕਰ ਸਕਦੇ। ਸੋ ਮੇਰੇ ਜਿੰਨੇ ਵੀ ਦੇਖਣ ਵਾਲੇ ਨੇ, ਜਿੰਨੇ ਵੀ ਮੈਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਦਾ ਮੈਂ ਬੜੇ ਤਹਿ ਦਿਲੋਂ ਸ਼ੁਕਰਗੁਜ਼ਾਰ ਵੀ ਕਰਦਾ ਵਾਂ। ਅਤੇ ਇੱਦਾਂ ਦੀ ਮੋਟੀਵੇਸ਼ਨ ਮਿਲਦੀ ਹੈ ਸਾਰੇ ਪੇਸ਼ੈਂਟਾਂ ਤੋਂ ਜਦੋਂ ਇੱਦਾਂ ਦੇ ਫੀਡਬੈਕ ਆਉਂਦੇ ਨੇ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਸ ਤੋਂ ਵੀ ਬੈਟਰ ਬੈਟਰ ਨੁਸਖੇ ਅਤੇ ਵਧੀਆ ਤੋਂ ਵਧੀਆ ਸਰਵਿਸ ਦੇਣ ਦੀ ਕੋਸ਼ਿਸ਼ ਕਰਾਂਗੇ ਸਾਰਿਆਂ ਨੂੰ।
ਜੀ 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 ਤਿੰਨ ਚਾਰ ਮਿੰਟ ਮੈਨੂੰ ਲੱਗਦਾ ਕਿ ਹੋਣ ਵਾਲੇ ਨੇ ਜੀ ਇਹ। ਇਸ ਤੋਂ ਬਾਅਦ ਕੀ ਕਰਨਾ ਜੀ? ਪਾਣੀ ਛੱਡ ਕੇ ਜੀ
ਹਾਂ, ਇਹਦੇ ਵਿੱਚ ਅਸੀਂ ਇਹਦੇ ਵਿੱਚ ਹੁਣ ਅਸੀਂ ਫਾਈਨਲ ਜਿਹੜਾ ਆਪਣਾ ਹੈਗਾ ਦੋ ਚਮਚ ਸ਼ੱਕਰ ਇਹਦੇ ਵਿੱਚ ਆਪਾਂ ਐਡ ਕਰਾਂਗੇ ਜੀ।
ਕਿੰਨੇ ਚਮਚੇ ਪਾਉਣੇ ਨੇ ਜੀ? ਜਾਂ ਸਵਾਦ ਮੁਤਾਬਕ।
ਜਾਂ ਸਵਾਦ ਮੁਤਾਬਕ ਆਪਾਂ ਦੋ ਸ਼ੱਕ ਦੋ ਚਮਚ ਇਹ 'ਚ ਸ਼ੱਕਰ ਦੇ ਐਡ ਕੀਤੇ ਨੇ। ਹੁਣ ਆ ਜਿਹੜੀ ਸ਼ੱਕਰ ਹੈ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜਦੋਂ ਤੱਕ ਉਹ ਪਾਣੀ ਜਿਹੜਾ ਚੰਗੀ ਤਰ੍ਹਾਂ ਸੁੱਕ ਨਾ ਜਾਏ ਉਦੋਂ ਤੱਕ ਇਹਨੂੰ ਅੱਗ ਤੋਂ ਆਪਾਂ ਲਾਹਣਾ ਨਹੀਂ, ਹਲਕੀ ਜਿਹੜੀ ਫਲੇਮ ਹੈ ਉਹਦੇ 'ਤੇ ਰੱਖਣਾ ਇਹਨੂੰ।
ਹੂੰ, ਕੀ ਬਾਤ ਹੈ, ਇਹ ਬਣ ਰਿਹਾ ਹੈ ਜੀ, ਪੂਰਾ ਤੜਕਾ ਲੱਗ ਰਿਹਾ ਜੀ।
ਤੜਕਾ ਲੱਗ ਰਿਹਾ, ਤੜਕਾ ਇਹਨੇ ਤੁਹਾਡੀ ਸਰੀਰ ਦੇ ਵਿੱਚ ਜਾ ਕੇ ਪੂਰਾ ਤੜਕਾ ਲਾਣਾ। ਜਿਹੜੀ ਜਿਹੜੀ ਚੀਜ਼ਾਂ ਤੁਸੀਂ ਅੱਜ ਤੱਕ ਜ਼ਿੰਦਗੀ 'ਚ ਸੋਚੀਆਂ ਸੀ ਨਾ ਵੀ ਮੈਂ ਇੱਦਾਂ ਇੱਦਾਂ ਕਰਨਾ ਜਾਂ ਮੈਂ ਆਪਣੇ ਆਪਣੇ ਪਾਰਟਨਰ ਨੂੰ ਇੰਨਾ ਖੁਸ਼ ਕਰਨਾ, ਉਹ ਜਿਹੜੀਆਂ ਚੀਜ਼ਾਂ ਨੇ ਉਹ ਇਹਨੇ ਕਰਕੇ ਤੁਹਾਨੂੰ ਪੇਸ਼ ਕਰਕੇ ਦਿਖਾਉਣਾ ਸਾਰਾ ਕੁਛ।
ਹੂੰ ਹੂੰ ਇਹਨੂੰ ਕਿੰਨਾ ਟਾਈਮ ਰੱਖਣਾ ਜੀ?
ਹਾਂਜੀ ਫਰੂਕੀ ਸਾਹਿਬ, ਇੱਦਾਂ ਹੈ ਵੀ ਜਦੋਂ ਤੱਕ ਇਹਦਾ ਪਾਣੀ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ, ਇਹਦੇ ਅੰਦਰੋਂ ਨਮੀ ਨਹੀਂ ਜਾਂਦੀ, ਉਦੋਂ ਤੱਕ। ਅਤੇ ਦੂਜੇ ਨੰਬਰ 'ਤੇ ਜਿਹੜੀਆਂ ਇਹ ਗਾਜਰਾਂ ਨੇ ਅਤੇ ਚੁਕੰਦਰ ਜਦੋਂ ਤੱਕ ਸੋਫਟ ਨਹੀਂ ਹੁੰਦੀ ਉਦੋਂ ਤੱਕ ਆਪਾਂ ਇਹਨੂੰ ਇੱਦਾਂ ਹੀ ਘੁਮਾਈ ਜਾਣਾ। ਇਸ ਚੀਜ਼ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਵੀ ਇਹ ਹੇਠਾਂ ਨਾ ਲੱਗੇ ਅਤੇ ਥੱਲਿਓਂ ਜਿਹੜਾ ਪੈਨ ਤੁਹਾਡਾ ਉਹ ਸੜੇ ਨਾ, ਅਤੇ ਤਾਂ ਫਿਰ ਫਾਰਮੂਲਾ ਜਿਹੜਾ ਕਾਮਯਾਬੀ ਨਾਲ ਬਣ ਸਕਦਾ ਪੂਰਾ। ਜੋ ਆਪਾਂ ਇਹਦਾ ਰਿਜ਼ਲਟ ਚਾਹੁੰਦੇ ਹਾਂ ਉਹ ਆਪਾਂ ਨੂੰ ਮਿਲੇਗਾ ਪ੍ਰੋਪਰ।
ਕੀ ਬਾਤ ਹੈ, ਇਹ ਤਾਂ ਜੀ ਵਿੱਚੋਂ ਐ ਲੱਗਦਾ ਜਿਵੇਂ ਅਸੀਂ ਕਹਿ ਲਈਏ ਕਿ ਬਿਲਕੁਲ ਲਾਲ ਲਾਲ ਹੋ ਗਏ ਜੀ ਸਾਰੀਆਂ ਚੀਜ਼ਾਂ।
ਹਾਂਜੀ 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 ਇਹ ਤੇ ਜੀ ਇੱਦਾਂ
ਇਹ ਤਾਂ ਵੈਸੇ ਨਹੀਂ ਖਾ ਸਕਦੇ ਜੀ ਆਪਾਂ ਗਾਜਰ ਤੇ ਚੁਕੰਦਰ।
ਨਹੀਂ ਜੀ, ਇਹ ਜਦੋਂ ਤੱਕ ਸੋਫਟ ਨਹੀਂ ਹੋ ਜਾਂਦੀਆਂ, ਜਦੋਂ ਤੱਕ ਅੰਦਰੋਂ ਚੰਗੀ ਤਰ੍ਹਾਂ ਇਹ ਗਲ ਨਹੀਂ ਜਾਂਦੀਆਂ, ਉਦੋਂ ਤੱਕ ਜੇ ਖਾਵਾਂਗੇ ਤੇ ਇਹਦਾ ਜੋ ਆਪਾਂ ਨੂੰ ਰਸ ਮਿਲਣਾ, ਜੋ ਇਹਦਾ ਅਸਰ ਆਪਾਂ ਨੂੰ ਮਿਲਣਾ ਚਾਹੀਦਾ, ਉਹ ਅਸਰ ਨਹੀਂ ਮਿਲੇਗਾ ਜੀ। ਜਦੋਂ ਸੋਫਟ ਹੋ ਜਾਏਗੀ ਉਦੋਂ ਆਪਾਂ ਲਾਹ ਦੇਣਾ ਜੀ ਇਹਨੂੰ।
ਜੀ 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 ਜੀ
ਹੂੰ ਹੁਣ ਆਪਾਂ ਇਹਨੂੰ ਦੋ ਮਿੰਟ ਹੋਰ ਰੱਖ ਦਈਏ।
ਜੀ ਜੀ
ਉਦੋਂ ਤੱਕ ਇੱਕ ਦੋ ਗੱਲਾਂ ਜਿਹੜੀਆਂ ਦਿਲ ਦੀਆਂ ਵਿਚਾਰ ਜਿਹੜੇ ਸਾਂਝੇ ਕਰਨ ਵਾਲੇ ਨੇ ਉਹ ਕਰ ਲਈਏ ਆਪਾਂ। ਕਿ ਫਾਰਮੂਲੇ ਨੈੱਟ ਦੇ ਉੱਤੇ ਵੀ ਬਹੁਤ ਅਵੇਲੇਬਲ ਨੇ, ਸਾਰੇ ਪਾਸੇ ਜਿਹੜੇ ਨੁਸਖੇ ਨੇ ਉਹਨਾਂ ਦੀ ਭਰਮਾਰ ਲੱਗੀ ਪਈ ਹੈ। ਬਹੁਤ ਨੁਸਖੇ ਇੱਦਾਂ ਦੇ ਮੈਂ ਆਪ ਦੇਖਦਾ ਵਾਂ ਜਿਹਦੇ ਨਾਲ ਕਈ ਵਾਰੀ ਕੋਈ ਸੀਰੀਅਸ ਸਾਈਡ ਇਫੈਕਟ ਹੋ ਜਾਂਦੇ ਨੇ ਕਈਆਂ ਨੂੰ, ਮੇਰੇ ਕੋਲ ਵੀ ਪੇਸ਼ੈਂਟ ਆਉਂਦੇ ਨੇ। ਸੋ ਇੱਕ ਬੇਨਤੀ ਹੈ, ਹੱਥ ਜੋੜ ਕੇ ਮੇਰੀ ਅਰਦਾਸ ਜਿਹੜੀ ਉਹ ਪ੍ਰਵਾਨ ਕਰਿਓ, ਕੋਈ ਵੀ ਨੁਸਖਾ ਕਿਸੇ ਵੀ ਡਾਕਟਰ ਕੋਲ ਇਲਾਜ ਕਰਾਓ, ਕੋਈ ਮਸਲਾ ਨਹੀਂ, ਬਟ ਕਿਸੇ ਸੀਰੀਅਸ ਬੰਦੇ ਨਾਲ, ਕਿਸੇ ਜਿਹੜਾ ਲਾਈਨ ਦਾ ਐਕਸਪਰਟ ਹੈਗਾ ਉਹਦੇ ਕੋਲੋਂ ਇੱਕ ਵਾਰੀ ਸਲਾਹ ਲੈ ਕੇ, ਜਿਹੜਾ ਆਪਣਾ ਤੁਹਾਡਾ ਸਰੀਰ ਹੈ ਉਹ ਬਹੁਤ ਕੀਮਤੀ ਚੀਜ਼ ਹੈ, ਉਹਨੂੰ ਇਹ ਨਾ ਸਮਝੋ ਵੀ ਇਹ ਪ੍ਰਯੋਗਸ਼ਾਲਾ ਕਿ ਇਹ ਲੈਬੋਰਟਰੀ ਹੈ। ਕੋਈ ਵੀ ਚੀਜ਼ ਆਪਣੇ ਸਰੀਰ ਦੇ ਉੱਤੇ ਵਰਤਣ ਤੋਂ ਪਹਿਲਾਂ ਉਸ ਲਾਈਨ ਦਾ ਜਿਹੜਾ ਮਾਹਿਰ ਬੰਦਾ, ਡਾਕਟਰ ਹੈ, ਕੋਈ ਫਿਜ਼ੀਸ਼ੀਅਨ ਹੈ, ਜਿਹਨੂੰ ਉਸ ਕਿੱਤੇ ਦੇ ਬਾਰੇ ਪੂਰਾ ਗਿਆਨ ਹੈ, ਉਹਦਾ ਇੱਕ ਵਾਰੀ ਸਲਾਹ ਲੈ ਲਓ। ਸਭ ਤੋਂ ਪਹਿਲਾਂ ਜਾ ਕੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਲੈਬੋਰਟਰੀ ਤੋਂ ਟੈਸਟ ਕਰਾਓ, ਟੈਸਟ ਦੀਆਂ ਰਿਪੋਰਟਾਂ ਲੈ ਕੇ ਐਕਸਪਰਟ ਦੇ ਕੋਲ ਜਾਓ, ਐਕਸਪਰਟ ਦਾ ਇੱਕ ਵਿਊ ਲਓ। ਉਹਦੇ ਤੋਂ ਬਾਅਦ ਉਹਨੂੰ ਜੇ ਤੁਹਾਨੂੰ ਕਹਿੰਦਾ ਵੀ ਇਹ ਫਾਰਮੂਲਾ ਤੁਹਾਡੇ ਲਈ ਢੁਕਵਾਂ, then only ਚਲੇ ਜਾਓ, ਕੋਈ ਗੱਲ
ਜੀ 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 ਤਾਂ ਮੈਨੂੰ ਲੱਗਦਾ ਕਿ ਫਾਰਮੂਲਾ ਬਿਲਕੁਲ ਰੈਡੀ ਵਰ ਰੈਡੀ ਹੈਗਾ, ਤਿਆਰ ਵਰ ਤਿਆਰ ਹੈਗੇ।
ਹਾਂਜੀ ਹਾਂਜੀ
ਦੇਖੋ, ਜਿਹੜੀ ਇਹ ਤਾਕਤ ਦੀ ਮਸ਼ੀਨ ਹੈ ਇੱਕਦਮ ਤਿਆਰ ਹੋ ਚੁੱਕੀ ਹੈ ਤੇ ਹੁਣ ਅਸੀਂ ਤੁਹਾਨੂੰ ਦਿਖਾਣੇ ਫਾਰਮੂਲਾ ਕਿਵੇਂ ਬਣਿਆ ਔਰ ਕਿਸ ਤਰੀਕੇ ਦਾ ਜਿਹੜਾ ਬਣਿਆ। ਤੁਸੀਂ ਕਹਿ ਰਹੇ ਸੀ ਕਿ ਅਗਰ ਕਿਸੇ ਨੇ ਪਾਣੀ ਰੱਖਣਾ ਤਾਂ ਥੋੜਾ ਬਹੁਤ ਪਾਣੀ ਵੀ ਵਿੱਚ ਰੱਖ ਸਕਦੇ ਹੋ।
ਹਾਂਜੀ ਹਾਂਜੀ ਰੱਖ ਸਕਦੇ ਜੀ।
ਜੀ ਜੀ ਜੀ
ਦੇਖੋ ਜੀ, ਇਹ ਫਾਰਮੂਲਾ ਬਣ ਕੇ ਬਿਲਕੁਲ ਰੈਡੀ ਹੈ।
ਹੂੰ ਤੇ ਮੇਰੇ ਤਾਂ ਜੀਭ 'ਚ, ਮੂੰਹ 'ਚ ਵੈਸੇ ਹੀ ਪਾਣੀ ਆ ਜਾਂਦਾ ਜੀ ਖੁਸ਼ਬੂ ਦੇ ਨਾਲ ਹੀ।
ਮੇਰੇ ਵੀ ਆ ਰਿਹਾ ਜੀ ਬਿਲਕੁਲ, ਜਿੱਦਾਂ ਤੁਹਾਨੂੰ ਆ ਰਿਹਾ ਉੱਦਾਂ ਮੈਨੂੰ ਵੀ ਆ ਰਿਹਾ ਜੀ ਬਿਲਕੁਲ।
ਹੂੰ ਕੀ ਬਾਤ ਹੈ, ਕੀ ਬਾਤ ਹੈ।
ਇਹ ਚੀਜ਼ ਹੈ ਹੀ ਬਹੁਤ ਨਾਯਾਬ ਚੀਜ਼ ਹੈ, ਬਹੁਤ ਸ਼ਾਨਦਾਰ ਚੀਜ਼ ਹੈ ਅਤੇ ਜਿੰਨਾ ਇਹਦੀ ਪਿਆਰੀ ਖੁਸ਼ਬੂ ਹੈ, ਉਨੀ ਪਿਆਰੀ ਇਹਦਾ ਉਨਾ ਹੀ ਪਿਆਰਾ ਅਸਰ ਵੀ ਹੋਏਗਾ।
ਜੀ।
ਅਤੇ ਜੋ ਚੀਜ਼ਾਂ ਅਸੀਂ ਜ਼ਿੰਦਗੀ 'ਚ ਸੋਚੀਆਂ ਸੀ ਜਾਂ ਜਿਹਨੂੰ ਕਹਿੰਦੇ ਵੀ ਸੁਪਨਿਆਂ ਦਾ ਜੋ ਆਲਮ ਹੁੰਦਾ ਬੰਦੇ ਦੇ, ਜੋ ਅਸੀਂ ਕਹਿੰਦੇ ਵੀ ਅਸੀਂ ਸਾਡੀਆਂ ਫੈਂਟਸੀਜ਼ ਹੁੰਦੀਆਂ ਵੀ ਆਪਾਂ ਇੱਦਾਂ ਕਰ ਲਈਏ, ਸਾਡਾ ਪਾਰਟਨਰ ਬਹੁਤ ਸਾਡੇ ਤੋਂ ਰਾਜ਼ੀ ਹੋ ਜਾਏਗਾ, ਬਹੁਤ ਖੁਸ਼ ਹੋ ਜਾਏਗਾ।
ਹੂੰ
ਜਿਹੜਾ ਸੁੱਖ ਤੁਹਾਡੇ ਪਾਰਟਨਰ ਨੇ ਕਦੀ ਉਮੀਦ ਕੀਤੀ ਸੀ ਵੀ ਇਹ ਮੇਰਾ ਪਾਰਟਨਰ ਮੈਨੂੰ ਉਹ ਸੁੱਖ ਦੇਵੇਗਾ, ਉਹ ਸੁੱਖ ਤੁਹਾਨੂੰ ਮਿਲੇਗਾ ਹੁਣ।
ਹੂੰ ਹੂੰ ਕੀ ਬਾਤ ਹੈ। ਜੀ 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 ਬਹੁਤ ਬਹੁਤ ਸ਼ੁਕਰੀਆ ਜੀ vaid ਜੀ ਸਾਰੀ ਗੱਲਬਾਤ ਦੇ ਲਈ। ਤੇ ਸਾਨੂੰ ਇਹ ਦੱਸ ਦਿਓ ਵੀ ਇਹ ਖਾਣਾ ਕਿਵੇਂ ਹੈ, ਠੰਡਾ ਹੋਣ ਤੋਂ ਬਾਅਦ ਖਾਣਾ ਜਾਂ ਗਰਮ ਗਰਮ ਨੂੰ ਇਹਨੂੰ ਜਿਹੜਾ ਅਸੀਂ ਇਨਟੇਕ ਕਰਨਾ?
ਨਹੀਂ ਜੀ, ਇਹ ਠੰਡਾ ਹੋਣ ਤੋਂ ਬਾਅਦ ਹੀ ਖਾਣਾ ਜੀ, ਗਰਮ ਗਰਮ ਨਹੀਂ ਖਾਣਾ। ਇਹਨੂੰ ਠੰਡਾ ਕਰਕੇ ਕਿਸੇ ਸੇਫ ਪਲੇਸ ਦੇ ਵਿੱਚ ਤੁਸੀਂ ਰੱਖ ਲਓ। ਤੁਸੀਂ ਇਹਨੂੰ ਦਿਨ ਦੇ ਵਿੱਚ ਦੋ ਵਾਰੀ ਲੈ ਸਕਦੇ ਹੋ, ਇੱਕ ਵਾਰੀ ਸਵੇਰੇ ਨਿਰਣੇ ਕਾਲਜੇ ਵੀ ਲੈ ਸਕਦੇ ਹੋ, ਇੱਕ ਵਾਰੀ ਸ਼ਾਮ ਨੂੰ ਰਾਤ ਦੀ ਰੋਟੀ ਤੋਂ ਤਕਰੀਬਨ ਦੋ ਘੰਟੇ ਪਹਿਲਾਂ ਵੀ ਲੈ ਸਕਦੇ ਹੋ। ਅਤੇ ਇਹ ਉਨਾ ਹੀ ਲੈਣਾ ਜਿੰਨਾ ਤੁਹਾਡੀ ਬਾਡੀ ਨੂੰ ਰਿਕੁਆਇਰਮੈਂਟ ਹੈ। ਇਹ ਨਹੀਂ ਵੀ ਇਹਦੇ ਨਾਲ ਤੁਸੀਂ ਢਿੱਡ ਭਰ ਲੈਣਾ। ਸਮਝੋ ਵੀ ਤੁਸੀਂ ਦੋ ਚਮਚੇ ਸਵੇਰੇ ਲੈ ਸਕਦੇ ਹੋ, ਦੋ ਚਮਚੇ ਤੁਸੀਂ ਸ਼ਾਮ ਨੂੰ ਲੈ ਸਕਦੇ ਹੋ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਗੋਰਿਆਂ ਦੇ vaid vaid ਹਰਸ਼ਵੀਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜੇਕਰ ਅਸੀਂ ਚੁਕੰਦਰ, ਗਾਜਰ ਦੇ ਜਿਹੜਾ ਇਸਤੇਮਾਲ ਹੈਗਾ ਉਹਨੂੰ ਇਸ ਤਰੀਕੇ ਨਾਲ ਜੋ vaid ਜੀ ਨੇ ਦੱਸਿਆ ਉਸ ਤਰੀਕੇ ਨਾਲ ਅਸੀਂ ਇਸਤੇਮਾਲ ਕਰਦੇ ਹਾਂ ਤਾਂ ਉਹ ਤੁਹਾਡੇ ਅੰਦਰ ਜਿਹੜਾ ਤਾਕਤ ਦੀ ਮਸ਼ੀਨ ਹੈਗੀ ਹੈ ਉਸ ਤਰੀਕੇ ਨਾਲ ਜਿਹੜਾ ਇਹ ਕੰਮ ਕਰਦੀ ਹੈ। ਸੋ ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਤੁਸੀਂ ਨਰਿੰਦਰ ਸਿਨੇਮਾ ਦੇ ਬਿਲਕੁਲ ਸਾਹਮਣੇ ਨੇ ਗੋਰਿਆਂ ਦੇ vaid vaid ਹਰਸ਼ਵੀਰ, ਉਹਨਾਂ ਨੂੰ ਆ ਕੇ ਵੀ ਆਪ ਮਿਲ ਸਕਦੇ ਹੋ। ਸੰਡੇ ਨੂੰ ਛੁੱਟੀ ਹੁੰਦੀ ਹੈ, ਇੱਕ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਜਿਹੜਾ ਇਹ ਡਾਕਟਰ ਸਾਹਿਬ ਮਿਲਦੇ ਨੇ। ਤੇ ਅਗਰ ਫਿਰ ਵੀ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਰਹਿ ਜਾਂਦਾ ਹੈ ਤਾਂ ਤੁਸੀਂ ਫੋਨ ਦੇ ਉੱਤੇ ਵੀ ਇਹਨਾਂ ਨਾਲ ਰਾਬਤਾ ਕਰ ਸਕਦੇ ਹੋ। ਧੰਨਵਾਦ।